ਵੀਰੇ, ਕਿਹੜਾ ਪਿੰਡ ਆ ਜੀ?
ਪਿੰਡ ਚੀਮਾ ਜੋਧਪੁਰ ਜੀ।
ਪਿੰਡ ਚੀਮਾ ਜੋਧਪੁਰ। ਇੱਧਰ ਕਿੱਧਰ ਜਾ ਰਹੇ ਹੋ?
ਮੈਤੀਆਣਾ ਸਾਹਿਬ ਜਾ ਰਹੇ ਆ।
ਮੈਤੀਆਣਾ ਸਾਹਿਬ ਮੱਥਾ ਟੇਕਣ ਜਾ ਰਹੇ ਹੋ। ਨਹੀਂ, ਬਹੁਤ ਚੰਗੀ ਗੱਲ ਆ।
ਬੁੜੀਆਂ ਕਹਿੰਦੀਆਂ ਲੈ ਕੇ ਚੱਲੋ, ਕਹਿੰਦੇ ਸਾਲ ਬਾਅਦ ਦਿਨ ਆਉਂਦਾ ਹੈਗਾ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ 14 ਜਨਵਰੀ ਮਾਘੀ ਦਾ ਦਿਨ ਆ ਤੇ ਪਿੰਡ ਗਹਿਲ ਵਿਖੇ ਨਹਿਰ ਦੇ ਪੁਲ ਤੇ ਲੱਗਿਆ ਹੋਇਆ ਜੀ ਚਾਹ ਬ੍ਰੈਡ ਦਾ ਲੰਗਰ। ਤੇ ਚਾਹ ਬ੍ਰੈਡ ਦਾ ਲੰਗਰ ਇਹ ਲਗਾਤਾਰ ਹੀ ਕਾਫੀ ਸਾਲਾਂ ਤੋਂ ਚੱਲਦਾ ਰਿਹਾ ਹੈਗਾ ਤੇ ਕਿ ਹਰ ਇੱਕ ਵਾਰ ਇੱਥੇ ਜਿਹੜਾ ਚਾਹ ਬ੍ਰੈਡ ਦਾ ਲੰਗਰ ਆ, 2 ਦਿਨ ਚੱਲਦਾ ਗਾ। ਇਸ ਵਾਰ ਵੀ ਪਿੰਡ ਗਹਿਲ ਤੇ ਨਗਰ ਨਿਵਾਸੀਆਂ ਨੇ ਚਾਹ ਬ੍ਰੈਡ ਦਾ ਜਿਹੜਾ ਲੰਗਰ ਲਾਇਆ ਹੋਇਆ ਗਾ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਲੰਗਰ ਛਕਣ, ਸੇਵਾ ਕਰਨ ਇੱਥੇ ਆਉਂਦੇ ਆ ਜੀ ਪਿੰਡ ਗਹਿਲ ਨਹਿਰ ਦੇ ਪੁਲ ਤੇ ਜੀ। ਹੁਣ ਆਪਾਂ ਚੱਲਦੇ ਆ ਅੰਦਰ, ਜਿੱਥੇ ਕਿ ਬਾਈਆਂ ਦਾ ਸਾਰਾ ਪ੍ਰੋਗਰਾਮ ਆ ਜੀ। ਕਰਦੇ ਆ ਗੱਲਬਾਤ ਸੇਵਾਦਾਰਾਂ ਨਾਲ। ਆਹ ਮੁੰਡਾ ਵਧੀਆ ਸਕੂਲ ਨਹੀਂ ਗਿਆ, ਸੇਵਾ ਕਰਾ ਰਿਹਾ ਹੈਗਾ। ਤੇ ਚਾਹ ਬ੍ਰੈਡ ਦਾ ਲੰਗਰ ਲਾਉਣਾ ਬਹੁਤ ਵੱਡਾ ਸਿਸਟਮ ਹੋ ਜਾਂਦਾ ਇਹਨਾਂ ਕੋਲੇ, ਕਿਉਂਕਿ ਲਗਭਗ 2 ਦਿਨ ਲੰਗਰ ਲਗਾਤਾਰ ਚੱਲਣਾ ਜੀ। ਬਹੁਤ ਵੱਡੀ ਸੇਵਾ ਹੁੰਦੀ ਹੈ ਇਹ। ਜ਼ਿਆਦਾਤਰ ਗਹਿਲ ਪਿੰਡ ਦੇ ਜਿਹੜੇ ਵੀਰ ਆ, ਉਹ ਸੇਵਾ ਕਰਦੇ ਨੇ। ਪ੍ਰੋਗਰਾਮ ਪ੍ਰਬੰਧ ਕਰਨਾ ਬਹੁਤ ਵੱਡਾ ਹੈਗਾ। ਤੇ ਬਾਈ ਜੱਗੀ ਹਲਵਾਈ ਬਹੁਤ ਹੀ ਸਾਲਾਂ ਤੋਂ ਸੇਵਾ ਕਰਦਾ ਹੈਗਾ ਜੀ, ਪਿੰਡ ਬੀਹਲਾ ਤੋਂ ਜੱਗੀ ਹਲਵਾਈ, ਕਿਉਂਕਿ ਇਹਦੇ ਲਗਾਤਾਰ ਬੁਕਿੰਗ ਕਰ ਰਹੇ ਆ। ਇਹਦੇ ਦੁਆਰਾ ਬਣਾਇਆ ਗਿਆ ਸਮਾਨ ਇੱਕ ਨੰਬਰ ਹੁੰਦਾ, ਵਧੀਆ ਹੁੰਦਾ ਹੈਗਾ। ਇੱਧਰ ਜਿਹੜੇ ਚਾਹ ਦੇ ਪਤੀਲੇ ਧਰੇ ਹੋਏ ਨੇ, ਨਾਲ ਦੀ ਨਾਲ ਪਾਣੀ ਗਰਮ ਹੋ ਰਿਹਾ ਹੈਗਾ। ਸੇਵਾਦਾਰਾਂ ਵੱਲੋਂ ਨਾਲ ਦੀ ਨਾਲ ਸੇਵਾ ਕੀਤੀ ਜਾ ਰਹੀ ਆ। ਇੱਧਰ ਅੱਗੇ ਜੀ ਸਮਾਨ ਰੱਖਿਆ ਹੋਇਆ, ਜਿਵੇਂ ਬ੍ਰੈਡ ਵਗੈਰਾ ਤੇ ਹੋਰ ਵੀ ਬਹੁਤ ਸਾਰਾ ਸਮਾਨ ਆ ਜਾਂਦਾ। ਕੀ ਹਾਲ ਆ ਵੀਰੇ ਜੀ?
ਠੀਕ ਹੈ।
ਤੇ ਕਿਵੇਂ ਆ ਫਿਰ ਤਿਆਰੀ, ਕਿੰਨਾ ਟਾਈਮ ਪਹਿਲਾਂ ਕਰਨੀ ਪੈਂਦੀ ਆ ਜੀ?
ਤਿਆਰੀ ਫੰਡ ਤਾਂ ਅਸੀਂ 10 ਦਿਨ ਪਹਿਲਾਂ ਇਕੱਠਾ ਕਰਦੇ ਆਂ।
ਹਾਂਜੀ।
ਤਾਂ ਚੜ੍ਹਦੇ ਸਾਰ ਲੱਗ ਜਾਂਦੇ ਆ ਕਰਨ।
ਹਾਂਜੀ।
ਉਸ ਤੋਂ ਬਾਅਦ ਫਿਰ ਰਾਸ਼ਨ ਲਿਆਉਣਾ, ਹੋਰ ਹਲਵਾਈਆਂ ਦਾ ਕਰਨਾ, ਭਾਂਡੇ ਵਗੈਰਾ ਲਿਖਾਉਣੇ ਪੈਂਦੇ ਆ ਪਹਿਲਾਂ 2 ਦਿਨ।
ਹਾਂਜੀ।
ਤੇ ਕੱਲ੍ਹ ਲੋਹੜੀ ਸ਼ਾਮੀ 5 ਵਜੇ ਲੱਗ ਗਏ ਕੱਢਣ, ਬ੍ਰੈਡ ਕੱਚੇ ਕਰਨ।
ਹਾਂਜੀ।
ਤੇ 10 ਵਜੇ ਤੱਕ ਕੱਚੇ ਕੀਤੇ। ਉਸ ਤੋਂ ਬਾਅਦ ਸਵੇਰ 5 ਵਜੇ ਭੱਠੀਆਂ ਚੱਲਦੀਆਂ ਹੁਣ, ਨੌਨ ਸਟਾਪ ਚੱਲਦੀਆਂ ਭੱਠੀਆਂ।
ਲਗਾਤਾਰ ਹੀ?
ਲਗਾਤਾਰ, ਹਾਂ।
ਹਾਂ।
ਤੇ ਚਾਰ ਹਲਵਾਈ ਆ।
ਅੱਛਾ, ਚਾਰ ਆ।
ਤੇ ਕੰਮ ਪੂਰਾ ਜ਼ੋਰਾਂ 'ਤੇ ਚੱਲਦਾ, ਤੁਹਾਡੇ ਸਾਹਮਣੇ ਹੀ ਆ।
ਬਿਲਕੁਲ।
ਤੇ ਹੁਣ ਤੱਕ ਅੱਧੇ ਬ੍ਰੈਡ ਲੱਗ ਗਏ ਸਾਡੇ।
ਕਿੰਨੇ ਪੁੜੇ ਲੈ ਕੇ ਆਂਦੇ ਸੀਗੇ?
ਪੁੜਾ ਸੀਗਾ 1500।
1500। ਦੁਪਹਿਰ ਦੇ 12, 12:30 ਵੱਜ ਚੁੱਕੇ ਆ ਤੇ 750 ਪੁੜਾ ਲੱਗ ਚੁੱਕਿਆ। ਤੇ ਕੱਲ੍ਹ ਨੂੰ ਵੀ ਲਗਾਤਾਰ ਚੱਲੂ ਕੰਮ?
ਕੱਲ੍ਹ ਨੂੰ ਹਾਂ, ਇਸ ਵੇਲੇ ਤੱਕ ਸਮਾਪਤ ਕਰ ਦਾਂਗੇ, ਨਿਬੜ ਜੂ ਸਾਡਾ।
ਠੀਕ ਆ।
ਪ੍ਰੋਗਰਾਮ ਪ੍ਰਬੰਧ ਬਹੁਤ ਜ਼ਿਆਦਾ ਵੱਡਾ ਹੁੰਦਾ। ਵੀਰੇ, ਇਹਨਾਂ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਜ਼ਿਆਦਾ ਸਹਿਯੋਗ ਕਿਹਦਾ ਹੁੰਦਾ ਹੈਗਾ ਜੀ?
ਇਹ ਜੋ ਇੱਕ ਮਾਘ ਨੂੰ ਹਰ ਸਾਲ ਦੀ ਤਰ੍ਹਾਂ ਇੱਥੇ ਬ੍ਰੈਡਾਂ ਦਾ ਲੰਗਰ ਤੇ ਚਾਹ ਦਾ ਲੰਗਰ ਨਹਿਰ ਦੇ ਪੁਲ ਤੇ ਸਾਰੇ NRI ਵੀਰਾਂ, ਨਗਰ ਪੰਚਾਇਤ ਤੇ ਨਗਰ ਨਿਵਾਸੀ ਜਿੰਨੇ ਵੀ ਸਾਰੇ ਸੇਵਾਦਾਰ ਆ, ਸਾਰਿਆਂ ਵੱਲੋਂ ਰਲ ਮਿਲ ਕੇ ਇਹ ਇਕੱਠਾ ਪ੍ਰੋਗਰਾਮ ਕੀਤਾ ਜਾਂਦਾ ਤੇ ਇੱਥੇ ਬ੍ਰੈਡ ਪਕੌੜੇ ਤੇ ਚਾਹ ਦਾ ਟੁੱਟ ਲੰਗਰ ਵਰਤਦਾ। 2 ਦਿਨ ਚੱਲਦਾ ਪ੍ਰੋਗਰਾਮ। ਇਹਦੇ ਵਿੱਚ ਪਹਿਲਾਂ ਤੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਪਿੰਡ ਪੱਧਰ ਤੇ।
ਕਿਉਂਕਿ ਪਿੰਡ ਗਹਿਲ ਆ ਜਿਹੜਾ, ਇਹ ਚਰਸਤੇ ਤੇ ਨਹਿਰ ਦਾ ਪੁਲ ਪੈਣ ਕਰਕੇ ਆਲੇ ਦੁਆਲੇ ਪਿੰਡਾਂ ਤੋਂ ਲੋਕ ਬਹੁਤ ਜ਼ਿਆਦਾ ਆਉਂਦੇ ਆ। ਕੁਛ ਲੋਕ ਮਾਘੀ ਮੇਲਾ ਤਖਤੂਪੁਰੇ ਜਾ ਰਹੇ ਹੁੰਦੇ ਨੇ, ਕੁਛ ਮਹਿਤੀਆਣਾ ਸਾਹਿਬ ਮੱਥਾ ਟੇਕਣ ਜਾ ਰਹੇ ਹੁੰਦੇ ਨੇ। ਤੇ ਜਿਹੜਾ ਚਾਹ ਬ੍ਰੈਡ ਦਾ ਲੰਗਰ ਆ, 2 ਦਿਨ ਲਗਾਤਾਰ ਚੱਲਦਾ ਗਾ ਜੀ। ਤੇ ਘਰੋਂ ਘਰੀ, ਪਿੰਡੋਂ ਪਿੰਡੀ ਲੋਕ ਚਾਹ ਬ੍ਰੈਡ ਛਕਣ ਆਉਂਦੇ ਨੇ। ਸੇਵਕ ਜੀ, ਕੀ ਹਾਲ ਚਾਲ ਆ?
ਠੀਕ ਆ ਜੀ, ਬਹੁਤ ਵਧੀਆ।
ਤੇ ਕਿੰਨੇ ਸਾਲਾਂ ਤੋਂ ਫਿਰ ਲੰਗਰ ਛਕ ਰਹੇ ਆ ਆਪਾਂ?
ਇਹਦਾ ਜੀ 35-40 ਸਾਲ ਹੋ ਗਏ ਹੋਣਗੇ ਘੱਟੋ ਘੱਟ।
ਤੁਹਾਨੂੰ ਛਕਦਿਆਂ ਨੂੰ?
ਹਾਂ ਜੀ, ਨਹੀਂ ਨਹੀਂ, ਛਕਦਿਆਂ ਨੂੰ ਤਾਂ 20 ਕੁ ਸਾਲ ਹੀ ਹੋਏ ਹੈਗੇ।
ਅੱਛਾ, ਠੀਕ ਆ ਜੀ। ਚਾਹ ਬ੍ਰੈਡ ਛਕਦਿਆਂ ਨੂੰ ਬਾਈ ਕਹਿੰਦਾ ਸਾਨੂੰ।
ਨਗਰ ਦੀ ਕਿਰਪਾ, ਸਾਰੇ ਭਰਾਵਾਂ ਦੀ ਕਿਰਪਾ ਨਾਲ ਚੱਲਦਾ ਹੈਗਾ।
ਬਾਕੀ ਬੱਚਾ ਬੱਚੀ ਇੱਥੇ ਚਾਹ ਬ੍ਰੈਡ ਛਕਣ ਆਉਂਦਾ ਗਾ ਜੀ, ਨਾਲ ਤਿਲ ਫੁੱਲ ਸੇਵਾ 'ਚ ਹਿੱਸਾ ਵੀ ਜ਼ਰੂਰ ਪਾ ਕੇ ਜਾਂਦੇ ਨੇ। ਮਾਘੀ ਮੇਲਾ ਤਖਤੂਪੁਰਾ ਸਾਹਿਬ ਤੇ ਬਹੁਤ ਸਾਰੀਆਂ ਸੰਗਤਾਂ ਲੋਕਲ ਏਰੀਆ ਤੇ ਹੋਰ ਵੀ ਆਲੇ ਦੁਆਲੇ ਪਿੰਡਾਂ ਤੋਂ ਬਹੁਤ ਸੰਗਤ ਜਾ ਰਹੀ ਹੈ ਜੀ। ਰਸ਼ ਬਹੁਤ ਜ਼ਿਆਦਾ ਹੁੰਦਾ ਹੈਗਾ। ਇਹਦੇ ਨਾਲ ਨਾਲ ਕਿਉਂਕਿ ਇੱਥੇ ਵੀ ਚਰਸਤਾ ਪੈਣ ਕਰਕੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਤੇ 2 ਦਿਨ ਬਾਕੀ ਲਗਾਤਾਰ ਲੰਗਰ ਬਿਨਾਂ ਰੁਕੇ ਚੱਲਦਾ ਜੀ। ਚਾਹ ਬ੍ਰੈਡ ਜੋ ਵੀ ਆਵੇ, ਚਾਹ ਬ੍ਰੈਡ ਛਕ ਕੇ ਜਾਵੇ। ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਫਿਰ ਆਪਣੇ ਪਿੰਡ ਜਿਹੜਾ ਚਾਹ ਬ੍ਰੈਡ ਦਾ ਲੰਗਰ ਆ, ਇਹ ਚੱਲਦੇ ਨੂੰ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਸਮਾਂ ਹੋ ਗਿਆ ਜੀ, ਕਿੰਨੇ ਕੁ ਸਾਲ ਹੋ ਗਏ?
ਸਾਡੀ ਉਮਰ 60-60 ਸਾਲ ਦੀ ਹੋ ਗਈ ਜੀ। 60 ਸਾਲ ਤੇ ਐਂ ਦੇਖਦੇ ਆਉਂਦੇ ਆ ਮਾਘੀ ਦੇ ਮੇਲੇ ਤੋਂ।
ਉਹ ਤੋਂ ਪਹਿਲਾਂ ਦਾ ਕੰਮ ਚੱਲਦਾ?
ਪਹਿਲਾਂ ਦਾ, ਪਹਿਲਾਂ ਦਾ ਜੀ।
ਠੀਕ ਆ।
ਪਹਿਲਾਂ ਦਾ ਜੀ।
ਉਦੋਂ ਤੋਂ ਲਗਾਤਾਰ ਚਾਹ ਬ੍ਰੈਡ ਚੱਲ ਰਹੇ ਆ ਜਾਂ ਵਿੱਚ ਦੀ ਕੋਈ?
ਜੀ, ਪਹਿਲਾਂ ਦੂਜਾ ਵੀ ਪਹਿਲਾਂ ਚੱਲਦੇ ਸੀ, ਹੁਣ ਚਾਹ ਤੇ ਬ੍ਰੈਡ ਚੱਲ ਰਹੇ ਆ।
ਪਹਿਲਾਂ ਦੇਗ ਚੱਲਦੀ ਰਹੀ।
ਇਹ ਮੁੰਡੇ ਉਸ ਸਾਹਿਬ ਨੇ ਨਾਲ ਇਕੱਠਾ ਪੁੰਨਦਾਨ ਕਰਦੇ ਆ।
ਹਾਂਜੀ।
ਰਾਸ਼ਨ ਇਕੱਠਾ ਲਿਆਉਂਦੇ ਆ। ਜਿਹੜੇ ਤਕੜੇ ਬੰਦੇ ਆ, ਵਿੱਚ ਹਿੱਸਾ ਪਾ ਕੇ ਆਏ ਗਏ ਨੂੰ ਹਰ ਇੱਕ ਨੂੰ ਭੋਜਨ ਪਾਣੀ ਛਕਾ ਕੇ ਤੋਰਦੇ ਆ।
ਨਹੀਂ, ਬਹੁਤ ਵਧੀਆ ਗੱਲ ਆ, ਬਹੁਤ ਵੱਡੀ ਸੇਵਾ ਹੈਗੀ ਜੀ। ਬਾਕੀ ਮਾਘ ਦਾ ਮਹੀਨਾ ਸਟਾਰਟ ਹੋ ਰਿਹਾ ਜੀ। ਤੇ ਇੱਕ ਨਾ ਧੁੱਪ ਨਿਕਲੀ ਹੋਈ ਆ, ਬਾਕੀ ਅੱਜ ਬਹੁਤ ਸੋਹਣਾ ਦਿਨ ਲੱਗਿਆ ਵਾਗਾ। ਬਜ਼ੁਰਗ ਵਧੀਆ ਵਾ ਇੱਥੇ ਸਾਈਡ ਤੇ ਬੈਠੇ ਧੁੱਪ ਸੇਕ ਰਹੇ ਨੇ, ਆਨੰਦ ਲੈ ਰਹੇ ਨੇ ਧੁੱਪ ਦਾ ਜੀ। ਇਹ ਜਿਹੜਾ ਲੰਗਰ ਆ, ਸਮੂਹ ਨਗਰ ਨਿਵਾਸੀ ਪਿੰਡ ਗਹਿਲ ਤੇ NRI ਵੀਰ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਚੱਲਦਾ ਗਾ, ਉਹਨਾਂ ਦੇ ਸਹਿਯੋਗ ਨਾਲ ਲੰਗਰ ਸਫਲ ਆ ਜੀ।
ਵੀਰੇ, ਕਿਹੜਾ ਪਿੰਡ ਆ ਜੀ?
ਪਿੰਡ ਚੀਮਾ ਜੋਧਪੁਰ ਜੀ।
ਪਿੰਡ ਚੀਮਾ ਜੋਧਪੁਰ। ਇੱਧਰ ਕਿੱਧਰ ਜਾ ਰਹੇ ਹੋ?
ਮਹਿਤੇਆਣਾ ਸਾਹਿਬ ਜਾ ਰਹੇ ਆ।
ਮਹਿਤੇਆਣਾ ਸਾਹਿਬ ਮੱਥਾ ਟੇਕਣ ਜਾ ਰਹੇ ਹੋ? ਨਹੀਂ, ਬਹੁਤ ਚੰਗੀ ਗੱਲ ਆ।
ਬੁੜੀਆਂ ਕਹਿੰਦੀਆਂ ਲੈ ਕੇ ਚੱਲੋ, ਕਹਿੰਦੇ ਸਾਲ ਬਾਅਦ ਦਿਨ ਆਉਂਦਾ ਹੈਗਾ।
ਅੱਛਾ, ਟਰਾਲੀ ਤੇ ਆਏ ਹੋ?
ਹਾਂਜੀ, ਉਹ ਲੈ ਕੇ ਜਾਣਾ ਚਾਹੀਦਾ ਬੁੜੀਆਂ ਨੂੰ।
ਠੀਕ ਆ, ਹਾਂ, ਬਾਈ ਹੁਣੀ
ਨਿਕਲਦਾ ਨਹੀਂ, ਬੁੜੀਆਂ ਦਾ ਟਾਈਮ ਨਹੀਂ ਲੱਗਦਾ ਘਰੋਂ ਨਿਕਲਣ ਦਾ।
ਸਪੈਸ਼ਲ ਟਰਾਲੀ ਤੇ ਆਏ ਹੋਏ ਨੇ, ਕਹਿੰਦੇ ਮਹਿਤੇਆਣਾ ਸਾਹਿਬ ਦਰਸ਼ਨ ਮੇਲੇ ਕਰਨ ਜਾ ਰਹੇ ਆ ਜੀ। ਤੇ ਬਾਈਆਂ ਦਾ ਧੰਨਵਾਦ ਜਿਨ੍ਹਾਂ ਨੇ ਆਪਣਾ ਟਰੈਕਟਰ ਟਰਾਲੀ ਰੋਕ ਕੇ ਮਾਈਆਂ ਨੂੰ ਜਿਹੜਾ ਚਾਹ ਬ੍ਰੈਡ ਛਕਾਇਆ। ਸੇਵਾਦਾਰ ਜਿਹੜੀ ਡਿਊਟੀ ਆ ਪੂਰੀ ਨਿਭਾ ਰਹੇ ਆ ਆਪਦੀ, ਹਰ ਇੱਕ ਨੂੰ ਆਏ ਗਏ ਨੂੰ ਰੋਕ ਕੇ ਚਾਹ ਬ੍ਰੈਡ ਦਾ ਜਿਹੜਾ ਲੰਗਰ ਛਕਾ ਰਹੇ ਆ। ਓਕੇ ਜੀ, ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਜਿਉਂਦੇ ਰਹੇ, ਅਗਲੀ ਵਾਰ ਵੀਡੀਓ ਫੇਰ ਜ਼ਰੂਰ ਪਾਵਾਂਗੇ ਚਾਹ ਬ੍ਰੈਡ ਦੇ ਲੰਗਰ ਦੀ। ਓਕੇ ਜੀ, ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।